ਜਿਸ ਤਰੀਕੇ ਦੇ ਨਾਲ ਲਗਾਤਾਰ ਹਰ ਰੋਜ਼ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਅਜਿਹੇ ਸੜਕ ਹਾਦਸਿਆਂ ਨੂੰ ਰੋਕਣ ਦੇ ਲਈ ਲਗਾਤਾਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਹੈਲਮਟ ਵੀ ਵੰਡੇ ਜਾ ਰਹੇ ਨੇ। ਖਬਰ ਰਾਜਪੁਰਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸੜਕ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਅਤੇ ਦੋ ਪਹੀਆ ਸਵਾਰਾਂ ਦੇ ਵਿੱਚ ਜ਼ਿੰਮੇਵਾਰ ਸਵਾਰੀ ਦੀ ਆਦਤ ਨੂੰ ਵਧਾਉਣ ਦੇ ਲਈ ਕਨਾਟ ਐਸਟੇਟ ਰਾਜਪੁਰਾ ਨੇ ਟਰੈਫਿਕ ਪੁਲਿਸ ਰਾਜਪੁਰਾ ਦੇ ਨਾਲ ਮਿਲ ਕੇ ਹੈਲਮਟ ਵੰਡ ਅਤੇ ਜਾਗਰੂਕਤਾ ਮੁਹਿੰਮ ਦਾ ਆਯੋਜਨ ਕੀਤਾ। ਇਸੇ ਦੌਰਾਨ ਕਨਾਟ ਐਸਟੇਟ ਰਾਜਪੁਰਾ ਦੇ ਵੱਲੋਂ ਬਹੁਤ ਸਾਰੇ ਦੋ ਪਹੀਆ ਸਵਾਰਾਂ ਨੂੰ ਮੁਫਤ ਹੈਲਮਟ ਵੀ ਵੰਡੇ ਗਏ ਨੇ, ਜਿੱਥੇ ਵਿਸ਼ੇਸ਼ ਧਿਆਨ ਨੌਜਵਾਨਾਂ ਤੇ ਆਰਥਿਕ ਰੂਪ ਦੇ ਵਿੱਚ ਕਮਜ਼ੋਰ ਵਰਗਾਂ ਦੇ ਉੱਤੇ ਦਿੱਤਾ ਗਿਆ। ਇਹ ਪਹਿਲ ਹੈਲਮਟ ਪਹਿਨਣ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੇ ਮਹੱਤਵ ਦੇ ਬਾਰੇ ਲੋਕਾਂ ਨੂੰ ਸੂਚਿਤ ਕਰਨ ਦੇ ਲਈ ਕੀਤੀ ਗਈ ਸੀ, ਤਾਂ ਜੋ ਲਗਾਤਾਰ ਹਾਦਸੇ ਜੋ ਵੱਧ ਰਹੇ ਨੇ ਉਹਨਾਂ ਤੋਂ ਬਚਾਇਆ ਜਾ ਸਕੇ। ਟ੍ਰੈਫਿਕ ਪੁਲਿਸ ਇੰਚਾਰਜ ਦੇ ਅਧਿਕਾਰੀਆਂ ਨੇ ਲੋੜਵੰਦ ਸਵਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਸੁਰੱਖਿਆ ਨਿਯਮ ਸਾਂਝੇ ਕੀਤੇ ਅਤੇ ਸੁਰੱਖਿਅਤ ਸਵਾਰੀ ਨੂੰ ਉਤਸ਼ਾਹਿਤ ਕਰਨ ਦੇ ਲਈ ਸਿੱਖਿਆਤਮਕ ਸਮੱਗਰੀ ਵੀ ਵੰਡੀ ਹੈ।
ਮੈਂ ਇੰਸਪੈਕਟਰ ਕਿਰਪਾਲ ਸਿੰਘ, ਐਸਐਚਓ ਸਿਟੀ, ਤੇ ਮੇਰੇ ਟ੍ਰੈਫਿਕ ਇੰਚਾਰਜ ਨੇ ਜਿਹੜੇ ਗੁਰਬਚਨ ਜੀ, ਤੇ ਇਹਨਾਂ ਦੀ ਬਦੌਲਤ ਅਸੀਂ ਇੱਕ ਕੰਪਨੀ ਆ ਸਟੇਟ ਕਨਾਟ ਸਟੇਟ, ਉਹਦੇ ਨਾਲ ਤਾਲਮੇਲ ਕਰਕੇ ਜਿਹੜੀ ਮਤਲਬ ਰੋਡ ਸੇਫਟੀ ਦੇ ਤਹਿਤ ਅਸੀਂ ਪੰਜ ਸੌ ਹੈਲਮਟ ਹੈ ਜਿਹੜੇ ਅੱਜ ਉਹ ਹਰ ਇੱਕ ਬੰਦੇ ਨੂੰ ਵੰਡੇ ਆ ਤੇ ਉਹਨਾਂ ਨੂੰ ਨਸੀਹਤ ਦਿੱਤੀ ਆ ਵੀ ਜੇ ਹੈਲਮਟ ਪਾ ਕੇ ਰੱਖੋਗੇ ਤੇ ਬਹੁਤ ਤੁਹਾਡਾ ਬਚਾਅ ਹੋ ਸਕਦਾ। ਠੀਕ ਹੈ ਜੀ। ਹੈਲਮਟ ਦਾ ਬਹੁਤ ਵੱਡਾ ਮਤਲਬ ਯੋਗਦਾਨ ਹੁੰਦਾ ਜੋ ਟ੍ਰੈਫਿਕ ਦੇ ਵਿੱਚ ਆਪਣੇ ਜਿੰਨੇ ਛੋਟੇ ਵਹੀਕਲ ਚੱਲਦੇ ਆ ਨਾ, ਉਹਨਾਂ ਜੇ ਆਪਣਾ ਕੋਈ ਚੀਜ਼ ਬਚਾਅ ਕਰਦੀ ਆ ਤਾਂ ਇੱਕ ਹੈਲਮਟ ਹੀ ਆ ਜਿਹੜਾ ਆਪਣੇ ਸਿਰ ਦਾ ਬਚਾਅ ਕਰਦਾ। ਓਕੇ।
ਸਰ, ਤੁਸੀਂ ਤਾਂ ਆਪਣਾ ਫਰਜ਼ ਪੂਰਾ ਕਰਤੇ ਹੈ, ਪਰ ਲੋਕੀ ਇਹ ਹੈਲਮਟ ਘਰ ਲੈ ਜਾ ਲੈ ਜਾਂਦੇ ਆ ਨਾ, ਉਸ ਤੋਂ ਬਾਅਦ ਫੇਰ ਪੁਲਿਸ ਉਹੀ ਚਲਾਨ ਕੱਟਦੀ ਹੈ, ਸਾਰਾ ਕੁਝ ਕਰਦੀ ਹੈ। ਲੋਕਾਂ ਨੂੰ ਅਪੀਲ ਕਿਆ ਕਰਦੇ ਹੋ ਕਿ ਵੀ ਉਹਨਾਂ ਨੂੰ ਵੀ ਇਹ ਵਰਤੋਂ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ?
ਨਹੀਂ, ਦੇਖੋ ਜੀ, ਜਿਹੜਾ ਹੁਣ ਜਿਹੜਾ ਆਪਾਂ ਫ੍ਰੀ ਹੈਲਮਟ ਵੰਡ ਰਹੇ ਆ ਜਾਂ ਫ੍ਰੀ ਕੰਪਨੀਆਂ ਉਹਦੇ ਸਹਿਯੋਗ ਨਾਲ, ਉਹ ਇਹੀ ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਪਾਉਣਾ ਬਹੁਤ ਜ਼ਰੂਰੀ ਹੈ। ਠੀਕ ਹੈ ਨਾ। ਕਈ ਲੈ ਨਹੀਂ ਸਕਦੇ, ਉਹ ਨਹੀਂ ਲੈਂਦੇ, ਅਗਲਾ ਕਹਿੰਦਾ ਪੰਜ ਛੇ ਸੌ ਦਾ ਹੈਲਮਟ ਹੈ, ਕੌਣ ਲਊਗਾ? ਉਹ ਇਹਨਾਂ ਦਾ ਕਾਰਨ ਇਹੀ ਹੈ ਵੀ ਉਹਨਾਂ ਦੀ ਆਦਤ ਬਣਾਉਣ ਲਈ, ਆਦਤ ਬਣਾਉ।
ਮੈਂ ਗੁਰਬਚਨ ਸਿੰਘ, ਟ੍ਰੈਫਿਕ ਇੰਚਾਰਜ ਰਾਜਪੁਰਾ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸ੍ਰੀ ਕਿਸ਼ਨ ਕੁਮਾਰ ਪੈਂਥੇ ਜੀ, ਡੀਐਸਪੀ ਟ੍ਰੈਫਿਕ ਸ੍ਰੀ ਅਸ਼ੂ ਰਾਮ ਜੀ, ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਜੀ ਦੇ ਤੇ ਐਸਐਚਓ ਥਾਣਾ ਸਿਟੀ ਰਾਜਪੁਰਾ ਸਾਡੇ ਕਿਰਪਾਲ ਸਿੰਘ ਜੀ ਤੇ ਅਸੀਂ ਜੀ ਰਲ ਕੇ ਮਿਲ ਕੇ ਜੀ ਕਨਾਟ ਪੈ- ਕਨਾਲ ਸਟੇਟ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਰਾਜਪੁਰਾ ਵਿਖੇ ਹੈਲਮਟ ਫ੍ਰੀ ਵੰਡ ਰਹੇ ਆ ਜੀ, ਜਿਹਦੇ ਤੇ ਲੋਕਾਂ ਦੇ ਰੋ- ਇਹਦੇ ਤੇ ਰੋਡ ਤੇ ਚਲਤੇ ਸਮਿਆਂ ਰੋਡ ਸੇਫਟੀ ਦਾ ਮਤਲਬ ਕਿ ਜਿੱਥੇ ਕਿ ਉਹਨਾਂ ਦੇ ਸਿਰ 'ਚ ਸੱਟ ਨਾ ਲੱਗੇ, ਤੇ ਇਸ ਕਰਕੇ ਅਸੀਂ ਪਿੱਛੇ ਵੀ ਚਾਰ ਕੈਂਪ ਲਗਾਏ ਸੀਗੇ ਜੀ ਆਈਟੀਆਈ ਚੌਂਕ ਵਿਖੇ। ਇੱਕ ਤੋਂ ਜਨਵਰੀ ਤੋਂ ਲੈ ਕੇ ਜੀ ਅਸੀਂ ਪੂਰਾ ਮਹੀਨਾ ਇੱਕ ਵੰਡੇ ਆ। ਅੱਜ ਵੀ ਅਸੀਂ ਹੁਣ ਲਗਾਤਾਰ ਇੱਕ ਮੰਥ ਵੰਡਾਂਗੇ ਜੀ। ਸਾਡੇ ਐਸਐਚਓ ਸਾਹਿਬ ਜਦੋਂ ਥਾਣਾ ਸਿਟੀ ਰਾਜਪੁਰਾ ਵਿੱਚ ਲੱਗੇ ਨੇ, ਅਸੀਂ ਜਿੱਦਾਂ ਵਨ ਵੇ ਹੋ ਗਿਆ, ਚੌਂਕਾਂ ਦੇ ਵਿੱਚ ਥਰੀ ਟ੍ਰਿਪਲ ਰਾਈਡਿੰਗ ਹੋ ਗਈ, ਵਿਦਆਊਟ ਹੈਲਮਟ ਹੋ ਗਈ, ਫਿਰ ਜਿੱਦਾਂ ਕਿ ਜੀ ਸਾਡੇ ਸਲੈਂਸਰ ਵਾਲੇ, ਬੁਲਟ ਸਲੈਂਸਰ ਵਾਲੇ ਹੋ ਗਏ, ਤਾਂ ਇਹ ਕਿ ਜਿਹੜੀ ਵਾਰਦਾਤ ਹੁੰਦੀ ਹੈ ਉਹ ਵਿਦਆਊਟ ਨੰਬਰ ਪਲੇਟ ਕਰਦੇ ਆ। ਸਾਡੇ ਐਸਐਚਓ ਐਸਐਚਓ ਸਿਟੀ ਨੇ ਸਾਨੂੰ ਹਦਾਇਤ ਕੀਤੀ ਹੋਈ ਹੈ, ਅਸੀਂ ਵੱਖ ਵੱਖ ਜਗ੍ਹਾ ਤੇ ਨਾਕੇ ਲਗਾ ਕੇ ਅਸੀਂ ਚਲਾਨ ਵੀ ਕਰਦੇ ਹਾਂ ਤੇ ਉਹਨਾਂ ਦੀ ਚੈਕਿੰਗ ਦੌਰਾਨ ਤੇ ਉਹਨਾਂ ਦੇ ਹੈਲਮਟ ਵੀ ਅਸੀਂ ਫ੍ਰੀ ਵੰਡ ਰਹੇ ਹਾਂ, ਤੇ ਇਸੇ ਕਰਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਤੁਸੀਂ ਆਪਣਾ ਹੈਲਮਟ ਸਿਰ ਤੇ ਪਾ ਕੇ ਰੱਖਣਾ ਜੀ।
मेरा नाम सौरभ भसीन जी, मैं बेसिकली चंडीगढ़ से आता हूँ, रिप्रेजेंट कर रहा हूँ कनॉट एस्टेट राजपुरा। तो काफ़ी टाइम से हम लोग ये सोच रहे थे कि प्रोजेक्ट बहुत अच्छा बना दिया है, कुछ बेटरमेंट सोसाइटी या अपने शहर के लिए, राजपुरा के लिए कुछ कर रहे हैं, because हमने यहाँ पे देखा कि ट्रैफिक रूल्स बिल्कुल नहीं है, बड़ी प्रॉब्लम आती है। हम लोग यहाँ ड्राइव करते हैं, गाड़ी देखते हैं, कभी स्कूटर किधर से आ जाता है, कभी किधर से आ जाता है, सेफ्टी मेजर्स बहुत कम है। तो अब हम देख रहे हैं कि हेलमेट ड्राइव करते हैं। आज से एक डेढ़ महीने पहले से रिक्वेस्ट कर रहे थे अपने एस एच ओ साहब से कि हमें एक दिन दिया जाए जिसमें हम आपकी यहाँ सेफ्टी के लिए कुछ कर सकें। तो आज हमारी कंपनी में जो मैनेजमेंट है उन्होंने अलाउ किया, मैं हेड कर रहा हूँ यहाँ पे सेल्स टी डी आई। तो ये एक छोटी सी ड्राइव चलाएं जिसमें हम लोगों ने अप्रॉक्सीमेटली हज़ार हेलमेट्स हैं जो सिटी में पहनाएं। ये ना हो कि आज हम उनको दे रहे हैं तो वो आगे इसको ऑर्गेनाइज ना करें, घर पे रख दें। जैसे आप लोगों ने सुना ही, बोला ही है एस एच ओ साहब ने कि इसको पहनना है, हम सबको ये बोल रहे हैं, रिक्वेस्ट कर रहे हैं कि पहने, because accidents इतने हो रहे हैं कि वो पहनते नहीं है। और सिर्फ एक ब्रेन ऐसी चीज़ है, सिर ऐसी चीज़ है जिस पे चोट लग गई तो शायद आपकी हेल्थ, आप रहो ही ना। तो सेफ्टी मेजर में चंडीगढ़ में बहुत सेफ्टी है। मैं रिक्वेस्ट करता हूँ राजपुरा में जो भी रेजिडेंट्स हैं, जो जो भी लोग रहते हैं, इवन प्रेस या पुलिस वाले, सख्ती से बरतें, because अगर हेलमेट नहीं है तो ज़िंदगी नहीं है।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।